ਦੇਖੋ ਪ੍ਰੀਤ, ਜਿਹਨੇ ਤਰੱਕੀ ਕਰਨੀ ਆ, ਪਹਿਲੀ ਤਾਂ ਗੱਲ ਜਿਹਨੇ ਦੁਕਾਨਦਾਰੀ ਕਰਨੀ ਉਹ ਕਹਿੰਦਾ ਸ਼ਹਿਰ ਭਾਲੋ ਓਏ, ਫਲਾਨਾ ਓਏ, ਧਮਕਾ ਓਏ, ਫੇਰ ਅਗਲਾ ਦਾ ਯਾਰ ਪੰਜਾਬ ਦੇ ਵਿੱਚ ਯਾਰ ਤਰੱਕੀ ਨਹੀਂ। ਮੈਂ ਤੁਹਾਨੂੰ ਨਾ ਦੋਨਾਂ ਚੀਜ਼ਾਂ ਦੇ ਉਲਟ ਵਾਲੀ ਉਦਾਹਰਨ ਦਿਖਾਉਣਾ। ਆਹ ਬੰਦਿਆਂ ਦਾ ਨਾ ਬਰਨਾਲੇ ਆ ਤੇ ਬਰਨਾਲੇ ਦੇ ਕੋਠੇ ਆ, ਆਹ ਬਾਹਰ ਬਾਹਰ ਕੋਠੇ ਆ। ਇਹ ਚੀਮੇ ਪਿੰਡ ਨੂੰ ਰਾਹ ਜਾਂਦਾ, ਬਸਤੀ ਸੇਖਵਾਂ ਬਸਤੀ ਆ ਇਧਰਲੇ ਪਾਸੇ। ਤੇ ਆਹ ਨਾ ਆਰਾ ਹੁੰਦਾ ਸੀ ਪਹਿਲਾਂ, ਇੱਥੋਂ ਦੀ ਬਹੁਤ ਬੰਦੇ ਲੰਘਦੇ ਰਹੇ, ਆਰਾ ਹੁੰਦਾ ਸੀ, ਆਹ ਆਰਾ ਸੀ। ਆਰੇ ਤੋਂ ਕੰਮ ਕਰਦਿਆਂ ਕਰਦਿਆਂ ਨੇ ਇਹਨਾਂ ਨੇ ਕੀ ਕੀਤਾ ਕਿ ਯਾਰ ਆਪਾਂ ਕੀ ਕਰੀਏ ਯਾਰ, ਲੱਕੜ ਆਪਣੇ ਕੋਲੇ ਹੁੰਦੀ ਆ, ਵੀ ਆਪਾਂ ਯਾਰ ਲੋਕ ਵੀ ਚਰਾ ਕੇ ਆਪਣੇ ਤੋਂ ਲਿਜਾਂਦੇ ਹੀ ਆ ਸਮਾਨ, ਵੀ ਆਪਾਂ ਆਰੇ ਤੋਂ ਨਾਲ ਮਾੜਾ ਮੋਟਾ ਯਾਰ ਆਪਾਂ ਕੋਈ ਸੋਫੇ ਸਾਫੇ ਬਣਾਉਣ ਲੱਗ ਜਾਈਏ। ਤਾਂ ਇਹਨਾਂ ਨੇ ਥੋੜਾ ਜਿਹਾ ਕੰਮ ਕੁਰਸੀਆਂ ਸੋਫਿਆਂ ਦਾ ਸ਼ੁਰੂ ਕਰਤਾ, ਸੋਫਿਆਂ ਦਾ ਸ਼ੁਰੂ ਕਰਤਾ। ਉਦੋਂ ਬਾਅਦ ਇਹ ਬੰਦਿਆਂ ਤੋਂ ਸਮਾਨ ਆ ਜਿਹੜਾ ਉਹ ਡੀਲਰਾਂ ਨੇ ਖਰੀਦਣਾ ਸ਼ੁਰੂ ਕਰਤਾ। ਡੀਲਰਾਂ ਤੋਂ ਬਾਅਦ ਇਹਨਾਂ ਕੋਲੇ ਸਮਾਨ ਦੀ ਮੰਗ ਇੰਨੀ ਵੱਧ ਗਈ ਕਿ ਤੁਸੀਂ ਦੇਖੋ ਖੇਤਾਂ 'ਚ ਬੈਠੇ ਆ, ਹੁਣ ਇਹਨਾਂ ਕੋਲੇ ਡਾਇਰੈਕਟ ਗਾਹਕ ਆਉਣਾ ਸਟਾਰਟ ਹੋ ਗਿਆ। ਆ ਜਿੰਨਾ ਸਮਾਨ ਬਣਿਆ ਪਿਆ ਨਾ, ਇਹਨਾਂ ਕੋਲੇ ਡਾਇਰੈਕਟ ਗਾਹਕ ਆਉਂਦੇ ਆ, ਆ ਕੇ ਇਹਨਾਂ ਕੋਲ ਤੁਸੀਂ ਦੇਖ ਲਓ ਖੇਤਾਂ 'ਚੋਂ ਆ ਖੇਤਾਂ ਦੇ ਵਿੱਚ ਸ਼ੋਰੂਮ ਬਣਾਈ ਬੈਠੇ ਆ ਆਪਦੇ ਘਰੇ, ਤੇ ਇੱਥੋਂ ਹੀ ਗਾਹਕ ਆ ਕੇ ਲੈ ਜਾਂਦਾ। ਆ ਦੇਖੋ ਇਧਰਲੇ ਪਾਸੇ ਆ ਕੁਰਸੀਆਂ ਕਰਸੀਆਂ ਆਹ ਦੇਖੋ ਬਣਾਈ ਜਾਂਦੇ ਆ। ਆਹ ਦੇਖੋ, ਆਹ ਦੇਖੋ ਇਧਰਲੇ ਪਾਸੇ ਆਹ ਦੇਖੋ ਕਾਰੀਗਰ ਲੱਗੇ ਆ। ਆਪਦੇ ਖੇਤ ਦੇ ਵਿੱਚ ਆਪਦੀ, ਨਾ ਕੋਈ ਸ਼ਹਿਰ ਦੇ ਵਿੱਚ ਜਗ੍ਹਾ ਭਾਲੀ, ਨਾ ਕੋਈ ਕਿਸੇ ਵਿਦੇਸ਼ ਦੇ ਵਿੱਚ ਗਏ, ਨਾ ਕੁਛ ਨਹੀਂ। ਤਰੱਕੀ ਕਰਨੀ ਸੀ, ਸਬਰ ਰੱਖਿਆ, ਆਪਦੀ ਕੁਆਲਿਟੀ ਤੇ ਧਿਆਨ ਦਿੱਤਾ ਤੇ ਬੰਦੇ ਤਰੱਕੀ ਕਰਕੇ ਬਹਿ ਗਏ। ਹੁਣ ਗੱਲ ਇਉਂ ਆ, ਜਿਹੜਾ ਗਾਹਕ ਸ਼ਹਿਰ ਛੱਡ ਕੇ ਇਹਨਾਂ ਕੋਲੇ ਖੇਤ ਚ ਆਉਂਦਾ, ਤਾਂ ਕਾਰਨ ਕੱਲੀ ਕੁਆਲਿਟੀ ਨਹੀਂ ਹੋਣੀ, ਕਾਰਨ ਰੇਟ ਵੀ ਹੋਊਗਾ। ਆਪਾਂ ਜਗਸੀਰ ਹੋਣਾ ਨਾਲ ਗੱਲ ਕਰਦੇ ਹਾਂ, ਜਗਸੀਰ ਆਪਣੇ ਨਾਲ ਹੈ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਤੇ ਰੇਟ ਰੂਟ ਪੁੱਛਦੇ ਹਾਂ ਕਿ ਵਾਕਿਆ ਹੀ ਕਿਹੜੀ ਗੱਲਬਾਤ ਆ ਜਿਹੜੀ ਲੋਕਾਂ ਨੂੰ ਇੱਥੋਂ ਤੱਕ ਖਿੱਚ ਕੇ ਲਿਆਉਂਦੀ ਆ। ਜਗਸੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਜਗਸੀਰ, ਰੇਟਾਂ ਰੂਟਾਂ ਤੋਂ ਸਾਨੂੰ ਪਤਾ ਲੱਗੂਗਾ ਵੀ ਕਾਹਤੋਂ ਆਉਂਦੇ ਆ ਗਾਹਕ ਤੇਰੇ ਕੋਲ ਇੱਥੇ ਤੱਕ।
ਰੇਟ ਆਪਣੇ ਵੀਰੇ ਜਮੀ ਵਾਜਬ ਆ, ਹਰੇਕ ਚੀਜ਼ ਦੇ ਰੇਟ ਘੱਟ ਪਾਇਆ ਹੋਇਆ ਆਪਣਾ।
ਵੀ ਮਤਲਬ ਕਾਰਨ ਕੀ ਹੈ, ਤੇਰੇ ਕੋਲ ਬਣਦਾ ਕਰਕੇ ਸਮਾਨ?
ਹਾਂ, ਆਪਣਾ ਆਪਦਾ ਹੀ ਸਮਾਨ ਬਣਦਾ ਵੀਰੇ, ਸੋਫਾ, ਬੈੱਡ, ਡਾਈਨਿੰਗ ਟੇਬਲ ਹਾਂ ਵੀਰੇ, ਹਾਂ।
ਸਾਰਾ ਕੁਝ ਆਪ ਬਣਾਉਂਦੇ ਆ। ਤੇ ਮੈਨੂੰ ਦੱਸ ਫਿਰ ਆ ਜਿਹੜਾ ਆ ਪੈਕੇਜ ਹੀ ਬਣਾਤੇ ਆ?
ਹਾਂ ਵੀਰੇ, ਪੈਕੇਜ ਆ ਇਹ।
ਪੈਕੇਜ ਬਣਾਤੇ ਆ। ਪੈਕੇਜ ਦੇ ਵਿੱਚ ਦੱਸੋ ਕੀ ਕੀ ਦੇਵਾਂਗੇ ਆਪਾਂ?
ਪੈਕੇਜ 'ਚ ਵੀਰੇ ਆਪਾਂ ਸੋਫਾ।
ਆਹ ਸੋਫਾ ਹੋ ਗਿਆ।
ਹਾਂ ਬਾਈ, 10 ਸੀਟਡ ਸੋਫਾ, ਨਾਲ ਬੈੱਡ 9 ਫੁੱਟ, 5 ਫੁੱਟ ਨਮਾਰੀ।
ਹੂੰ। ਹਾਂ, ਹੂੰ। ਆਹ ਬੈੱਡ ਹੋ ਗਿਆ ਪੂਰਾ ਸੋਹਣਾ, ਪੂਰੇ ਵਧੀਆ ਕੁਆਲਿਟੀ ਵਾਲਾ ਬਣਿਆ ਹੋਇਆ, ਨਾਲ ਗੱਦੇ ਦੇਤੇ, ਨਾਲ ਉਹ ਅਲਮਾਰੀ ਦੇਤੀ ਆਪਾਂ।
ਹਾਂ ਬਾਈ, ਹਾਂ, ਨਾਲ ਗੱਦੇ ਵੀਰੇ, ਹਾਂ, ਨਾਲ ਨਮਾਰੀ 5 ਫੁੱਟੀ,
ਹੂੰ। ਤੇ ਕਿੰਨੇ ਪੈਸੇ?
ਨਾਲ ਆਹ ਪ੍ਰੈਸ ਟੇਬਲ ਜੀ।
ਨਾਲ ਆ ਪ੍ਰੈਸ ਟੇਬਲ ਵੀ ਦੇਤਾ, ਠੀਕ ਆ।
ਹਾਂ ਜੀ।
ਹਾਂ, ਤੇ ਕਿੰਨੇ ਪੈਸੇ ਲਵਾਂਗੇ ਆਪਾਂ?
ਇਹਦਾ ਆਪਾਂ 70,000 ਰੁਪਇਆ ਪੈਕੇਜ ਆ ਜੀ ਸਾਰਾ, 70,000 ਰੁਪਏ ਦਾ।
70,000 ਰੁਪਏ ਦੇ ਵਿੱਚ ਪ੍ਰੈਸ ਟੇਬਲ ਦੇਤਾ, ਅਲਮਾਰੀ ਦੇਤੀ, ਆਹ ਬੈੱਡ ਦੇਤੇ, ਨਾਲ ਗੱਦੇ ਦੇਤੇ, ਨਾਲ ਆਹ ਸੋਫਾ ਦੇਤਾ।
ਤੇ ਜੇ ਮਾੜਾ ਮੋਟਾ ਕੋਈ ਸੋਫਾ ਜਾਂ ਬੈੱਡ ਜਾਂ ਇਹਨਾਂ ਦੇ ਵਿੱਚੋਂ ਕੋਈ ਚੀਜ਼ ਇੱਥੋਂ ਪਸੰਦ ਆ ਕੇ ਬਦਲਣੀ ਹੋਈ, ਉਸ ਹਿਸਾਬ ਨਾਲ ਰੇਟ ਦੀ ਰੇਟ ਦਾ ਵੱਧ ਘੱਟ ਹੋ ਜਾਊਗਾ ਵੀ ਕਈ ਵਾਰੀ ਬੰਦਾ ਕਹਿੰਦਾ ਜਾਂ ਰੰਗ ਬਦਲਣਾ ਹੋਇਆ।
ਹਾਂ ਵੀਰੇ, ਬਦਲ ਦਾਂਗੇ, ਬਦਲ ਦਾਂਗੇ। ਹਾਂ ਜੀ। ਰੰਗ ਵੀਰੇ 50 ਕਲਰ ਨੇ ਆਪਣੇ ਕੋਲੇ, ਜਿਹੜਾ ਮਰਜ਼ੀ ਰੰਗ ਲਵਾ ਸਕਦੇ ਹੋ ਗਾਹਕ ਦੀ ਖਿੱਚਵਾਈ।
ਜੇ ਮੰਨ ਲਾ ਮੈਂ ਇਹ ਸੋਫੇ ਨੂੰ ਕਹਿਤਾ ਵੀ ਮੈਨੂੰ ਆਹ ਲਾਲ ਚਾਹੀਦਾ, ਉਦੋਂ ਹੀ ਬਣਾ ਦੇਗਾ?
ਹਾਂ, ਬਣਾ ਦਾਂਗੇ ਵੀਰੇ।
ਠੀਕ ਆ।
ਹਾਂਜੀ।
ਹਾਂ, ਐਚ ਵੀ ਆ,
ਹਾਂ ਵੀਰੇ, ਇਹ 'ਚ ਵੀ ਸਾਰੇ ਕਲਰ ਆਪਣੇ ਕੋਲੇ ਹੈਗੇ ਨੇ, ਜਿਹੜਾ ਮਰਜ਼ੀ ਕਲਰ ਬਣਵਾ ਲਓ।
ਜਿਹੜਾ ਮਰਜ਼ੀ ਕਲਰ ਬਣਵਾ ਲਓ, ਕਿਉਂਕਿ ਮਿਸਤਰੀ ਬੰਦਾ ਇਹਨਾਂ ਦਾ ਬਣਾ ਹੀ ਦੇਣਾ।
ਹਾਂ।
ਇੱਕ ਹੋਰ ਇੱਧਰ ਲੱਗਿਆ ਪਿਆ ਸੈੱਟ, ਇਹ ਆਹਾ ਆਹਾ ਇਹ ਵੀ ਪੈਕੇਜ ਹੈ।
ਇਹ ਵੀਰੇ, ਹਾਂਜੀ, 7 ਸੀਟਡ ਸੋਫਾ ਇਹ।
ਪ੍ਰੀਤ ਦੇਖ ਸੋਫਾ ਆਹਾ, ਇਹਨੂੰ ਚੰਗਾ ਕੱਪੜਾ ਲੱਗਿਆ ਹੋਇਆ।
ਹਾਂ ਵੀਰੇ,
ਇਹ ਟੁੱਟਣ ਭੱਜਣ ਦੀ ਕੀ ਜ਼ਿੰਮੇਵਾਰੀ ਹੈ ਇਹਦੀ?
ਆਪਣੀ ਫੁੱਲ ਗਾਰੰਟੀ ਆ ਜੀ 5 ਸਾਲ ਦੀ।
5 ਸਾਲ ਦੇ ਵਿੱਚ ਇਹ ਬੈਠ ਗਿਆ,
ਬੈਠ ਗਿਆ, ਬਦਲ ਕੇ ਦੇਵਾਂਗੇ ਸੋਫਾ ਆਪਾਂ।
ਸੋਫਾ ਬਦਲ ਕੇ ਦੇਣਗੇ। ਰੰਗ ਕਿਹੜਾ ਬਣਵਾ ਸਕਦੇ ਇਹ ਚ ਵੀ ਜਿੰਨੇ ਮਰਜ਼ੀ,
ਰੰਗ ਜਿਹੜਾ ਮਰਜ਼ੀ ਬਣਵਾ ਲਓ ਜੀ, 50 ਕਲਰ ਨੇ ਇਹ 'ਚ ਵੀ।
ਇਹ ਚ ਵੀ 40-50 ਕਲਰ ਹੋ ਗਿਆ। ਇੱਕ ਤਾਂ ਸੋਫਾ ਦੇਵੋਗੇ ਇਹ ਚ, ਇੱਕ ਬੈੱਡ ਹੋ ਗਿਆ, ਨਾਲ ਗੱਦਾ ਹੋ ਗਿਆ।
ਹਾਂਜੀ, ਇੱਕ ਬੈੱਡ। ਨਾਲ ਗੱਦਾ ਹੋ ਗਿਆ ਜੀ।
ਗੱਦਾ ਚੰਗੀ ਕੁਆਲਿਟੀ ਦਾ ਲੱਗਦਾ ਮੈਨੂੰ।
ਹਾਂਜੀ, ਤੇ ਇੱਕ ਪ੍ਰੈਸ ਟੇਬਲ ਹੋ ਗਿਆ ਜੀ, ਇੱਕ ਅਲਮਾਰੀ ਹੋ ਗਈ ਜੀ।
ਜੀ, ਇੱਕ ਅਲਮਾਰੀ ਹੋ ਗਈ।
ਹਾਂਜੀ।
ਤੇ ਆਹਾ
ਇਹ ਇਹ ਅਲੱਗ ਆ ਵੀਰੇ।
ਇਹ ਅਲੱਗ ਆ, ਇਹ ਅਲੱਗ ਆ। ਤੇ ਅੱਛਾ, ਇਹ ਪੈਕੇਜ ਦੇ ਵਿੱਚ ਹੋ ਗਿਆ ਆਹ ਸੋਫਾ, ਆਹ ਬੈੱਡ ਹੋ ਗਿਆ, ਆਹ ਪ੍ਰੈਸ ਟੇਬਲ ਹੋ ਗਿਆ ਤੇ ਆਹ ਅਲਮਾਰੀ ਹੋ ਗਈ।
ਹਾਂਜੀ। ਹਾਂਜੀ, ਆਹ ਬੈੱਡ ਹੋ ਗਿਆ, ਆਹ ਡਰੈਸ ਪ੍ਰੈਸ ਟਰੇ, ਆਹ ਅਲਮਾਰੀ ਹੋ ਗਈ ਜੀ।
ਇਧਰਲੇ ਪਾਸੇ ਪ੍ਰੀਤ ਅਲਮਾਰੀ ਹੋ ਗਈ। ਇਹ ਕਿੰਨੇ ਦਾ ਦੇਗੇ?
ਇਹ ਵੀਰੇ 45,000 ਰੁਪਏ ਦਾ ਆਪਾਂ ਦੇਵਾਂਗੇ ਤੁਹਾਨੂੰ, ਤੇ 100 ਕਿਲੋਮੀਟਰ ਤਾਈਂ ਡਿਲੀਵਰੀ ਫ੍ਰੀ ਆ ਆਪਣੀ।
100 ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਆ। 100 ਕਿਲੋਮੀਟਰ ਤਾਂ ਪੰਜਾਬ ਹੀ ਆ ਜਾਂਦਾ ਸਾਰਾ।
ਹਾਂ।
ਹੈਂ ਹੈਂ, ਨੇੜ ਤੇੜ ਹੀ ਵੱਜਦਾ ਕੰਮ।
ਹਾਂਜੀ। ਹਾਂ ਵੀਰੇ, ਹਾਂ।
100 ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਆ। ਫੇਰ ਸੁਣ ਲਓ, ਆਹ ਅਲਮਾਰੀ, ਆਹ ਪ੍ਰੈਸ ਟੇਬਲ, ਆਹ ਬੈੱਡ ਤੇ ਬੈੱਡ ਦੇ ਨਾਲ ਆਹ ਗੱਦਾ। ਯਾਰ ਗੱਦਾ ਮਹਿੰਗਾ ਹੋਊਗਾ ਯਾਰ ਤੇਰਾ
ਗੱਦਾ ਵੀਰੇ ਇਹ 8000 ਰੁਪਏ ਦਾ ਇਕੱਲਾ ਗੱਦਾ ਹੀ ਆ, ਕੋਈ ਨਹੀਂ ਲਾ ਕੇ ਦਿੰਦਾ ਜਿਹੜੀ ਆਪਾਂ ਚੀਜ਼ ਦੇ ਦਿੰਦੇ ਆ ਤੁਹਾਨੂੰ।
ਯਾਰ। ਇਹ ਚੀਜ਼ ਤਾਂ ਮੈਨੂੰ ਦੇਖ ਕੇ ਹੀ ਪਤਾ ਲੱਗਦੀ ਹੈ। ਤੇ ਇਹ ਨਾ ਹੋਵੇ ਹੁਣ ਗੱਲ ਇਉਂ ਆ ਜਗਸੀਰ ਵੀ ਆਪਾਂ ਜਦੋਂ ਅਗਲਾ ਪੈਕੇਜ ਮੰਗ ਲਏ ਵੀਡੀਓ 'ਚ ਨਹੀਂ ਮੁੜ ਕੇ ਗੱਦਾ ਬਦਲ ਦਈਏ ਆਪਾਂ।
ਨਹੀਂ ਨਹੀਂ ਵੀਰੇ, ਗੱਦਾ ਇਹੀ ਦੇਵਾਂਗੇ ਸੇਮ।
ਹੈਂ, ਆਹ ਗੱਦਾ ਬਹੁਤ ਚੰਗਾ ਏ ਆਹ।
ਸੇਮ ਦੇਵਾਂਗੇ।
ਹੈਂ, ਕਿਹੜੀ ਕੰਪਨੀ ਦਾ ਮਾੜਾ ਜਿਹਾ ਦਿਖਾ ਦੇ ਪ੍ਰੀਤ।
ਦਿਖਾ ਦਿਓ ਜੀ।
ਹੈਂ, ਆਹ ਹੀ ਗੱਦਾ ਮੰਗ ਲਿਓ ਭਾਈ ਆ ਕੇ ਤੁਸੀਂ, ਹੈਨਾ?
ਹਾਂਜੀ।
ਤੇ ਆਹ ਕੁਰਸੀਆਂ ਕਿਵੇਂ ਪਈਆਂ ਫਿਰ, ਇਹ ਅੱਡ ਦਿਨ ਮਿਲਦੀਆਂ?
ਇਹ ਅੱਡ ਨੇ ਵੀਰੇ, ਇਹ ਆਪਾਂ 5000 ਰੁਪਏ ਦੀ ਦਿੰਦੇ ਆ ਤਿਆਰ ਕਰਕੇ ਕੱਪੜਾ ਲਾ ਕੇ।
ਅੱਛਾ, ਕੱਪੜਾ ਲਾ ਕੇ। ਤੇ ਜੇ ਕਿਸੇ ਨੇ ਆਈਂ ਲੈਣੀ ਹੋਵੇ?
ਆਈਂ ਵੀਰੇ ਆਪਾਂ ਦੇ ਦਾਂਗੇ 4000 ਰੁਪਏ ਦੀ।
ਅੱਛਾ, 1000 ਰੁਪਏ ਦਾ ਕੱਪੜੇ ਦੇ ਬਚ ਜਾਣਗੇ ਜੇ ਕਿਸੇ ਨੇ ਬਾਪੂ ਨੂੰ ਲੈ ਕੇ ਦੇਣੀ ਆ, ਆਪਦੇ ਬਜ਼ੁਰਗ ਨੂੰ ਲੈ ਕੇ ਦੇਣੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, 4000 ਰੁਪਏ ਦੀ ਐਂ ਦੇ ਦਾਂਗੇ, ਕੱਪੜਾ ਲਾ ਕੇ 5000 ਰੁਪਏ ਦੀ ਦੇ ਦਾਂਗੇ।
ਇਹ ਕੁਰਸੀ ਕਾਹਦੀ ਬਣੀ ਆ? ਟਾਹਲੀ ਆ, ਕਿੱਕਰ ਆ, ਕੀ ਹੈ?
ਇਹ ਟਾਹਲੀ ਦੀ ਆ ਵੀਰੇ, ਟਾਹਲੀ, ਪੁਰਾਣੀ ਟਾਹਲੀ ਦੀ।
ਟਾਹਲੀ ਦੀ ਬਣੀ ਵੀ ਆ।
ਹਾਂਜੀ।
ਆ ਜਾ ਉਧਰ ਸੋਫਿਆਂ ਸਾਫਿਆਂ ਵਾਲੇ ਪਾਸੇ ਵੀ ਚੱਲਦੇ ਆ ਹੁਣ, ਉਹਦੀ ਵੀ ਜਾਣਕਾਰੀ ਦੇ ਦੇ। ਆਹ ਬਾਈ ਬੈੱਡ ਕਿੰਨੇ ਦਾ ਦੇਵੋਗੇ ਆਹ?
ਇਹ ਵੀਰੇ 25,000 ਰੁਪਏ ਦਾ ਬੈੱਡ ਦੇ ਦਾਂਗੇ ਆਪਾਂ, ਵਿੱਚ ਹੀ ਗੱਦੇ। ਬਾਜ਼ਾਰ 'ਚ 30,000 ਰੁਪਏ ਦਾ, 28,000 ਰੁਪਏ ਦਾ ਵਿਕਦਾ ਇਹ ਬੈੱਡ।
25000 ਰੁਪਏ ਦਾ ਮਿਲ ਜੂਗਾ, ਵਿੱਚੇ ਹੀ ਆਹ ਗੱਦੇ, ਐਸੇ ਕੰਪਨੀ ਦੇ ਗੱਦੇ ਮਿਲਣਗੇ।
ਹਾਂ, ਵਿੱਚ ਹੀ ਗੱਦੇ ਵੀਰੇ। ਹਾਂਜੀ ਹਾਂਜੀ।
ਆਹ ਵੀ ਸੇਮ ਰੇਟ ਹੈ
ਹਾਂ ਵੀਰੇ, ਇਹ ਵੀ 25,000 ਦੀ ਦੇ ਦਾਂਗੇ।
25000 ਰੁਪਏ ਦਾ। ਤੇ ਜੇ ਕਿਸੇ ਨੇ ਗੱਦਾ ਥੋੜਾ ਜਿਹਾ ਹਲਕੀ ਕੰਪਨੀ ਦਾ ਲਵਾਉਣਾ ਫਿਰ ਸਸਤਾ ਹੋ ਜੂ,
ਹਾਂ, ਉਹ ਜਿਹਾ ਰੇਟ ਘੱਟ ਜੂਗਾ ਜੀ।
ਉਹੋ ਜਿਹਾ ਸਸਤਾ ਹੋ ਜੂਗਾ, ਕਿਉਂਕਿ ਇਹਦੇ ਉੱਤੇ ਜਿਹੜਾ ਗੱਦਾ ਲੱਗਿਆ ਮੈਨੂੰ ਐਂ ਲੱਗਦਾ ਵੀ ਇਹ 6-7 ਹਜ਼ਾਰ ਦਾ ਹੋਊਗਾ।
8000 ਰੁਪਏ ਦਾ ਗੱਦਾ ਵੀਰੇ ਇਹ ਇਕੱਲਾ।
ਹਾਂ, 8000 ਰੁਪਏ ਦਾ ਗੱਦਾ ਲੱਗਿਆ ਹੋਇਆ, ਤਾਂ ਕਰਕੇ ਬੈੱਡ ਆ ਜੇ ਇਹ ਤੋਂ ਬਿਨਾਂ ਲੈਂਦੇ ਫਿਰ ਇਹ ਤੋਂ ਘੱਟ ਜੂਗਾ ਹਨਾ।
ਹਾਂ ਵੀਰੇ, ਹਾਂ, ਘੱਟ ਜੂਗਾ, ਫਿਰ ਘਟਾ ਦਾਂਗੇ।
ਹਾਂ ਚੱਲ ਫਿਰ ਇੱਧਰਲੇ ਪਾਸੇ ਮਾਰ ਗਏ ਮਾੜਾ ਜਿਹਾ ਗੇੜਾ।
ਹਾਂਜੀ, ਆ ਜਾਓ।
ਆ ਜਾ ਆ ਜਾ ਆ ਜਾ ਆ ਜਾ। ਯਾਰ ਇਹ ਰੇਟ ਜਾਇਜ਼ ਆ ਇਹਦੇ, ਸੋਫਿਆਂ ਸਾਫਿਆਂ ਦੇ ਰੇਟ ਵੀ ਹਿਸਾਬ ਚ ਹੋਣਗੇ। ਲੈ ਸਾਨੂੰ ਆਹ ਸੋਫਿਆਂ ਦਾ ਰੇਟ ਦੱਸ ਦੇਗਾ ਪ੍ਰੀਤ? ਆਹ ਵੈਰਾਈਟੀ ਵੱਖਰੀ ਆ ਮਾੜੀ ਜੀ ਓਏ, ਆਹ ਚੈੱਕ ਕਰੀ, ਚੈੱਕ ਕਰੀ ਆਹ ਵੈਰਾਈਟੀ। ਇਹ ਕਿਹੜੇ ਦੇਸ਼ ਦੀ ਵੈਰਾਈਟੀ ਆ ਯਾਰ ਪ੍ਰੀਤ? ਅਲੱਗ ਵੈਰਾਈਟੀ ਆ ਜਮਾਂ ਹੀ ਹੈ
ਇਹ ਚਾਈਨਾ ਦੀ ਵੈਰਾਈਟੀ ਆ ਵੀਰੇ, ਆਪਾਂ ਕੱਢ ਕੇ ਫੋਟੋ ਫਿਰ ਬਣਾਇਆ ਸੋਫਾ ਇਹ।
ਜਮਾਂ ਯਾਰ, 100% ਸਹੀ ਆ ਯਾਰ। ਇਹੋ ਜਿਹੇ ਟੋਪ ਜੇ ਲਏ ਹੁੰਦੇ ਚਾਈਨਾ ਵਾਲਿਆਂ ਦੇ। ਇੱਧਰਲੇ ਸੋਫੇ ਤੇ ਦੇਖੀ, ਪਰਲੇ ਤੇ ਹੈਂ ਰੰਗ ਵੀ ਉਹੀ ਹੈ ਬਿਲਕੁਲ ਜਮਾਂ, ਤੂੰ ਸਹੀ ਹੈ। ਹੁਣ ਦੱਸ ਦੇ ਫਿਰ ਰੇਟ ਤਾਂ ਨਹੀਂ ਚਾਈਨਾ ਵਾਲਾ?
ਰੇਟ ਵੀਰੇ ਆਪਣਾ ਪੰਜਾਬ ਵਾਲਾ ਹੀ ਆ।
ਕੀ ਰੇਟ ਦੇ ਦੇਵੋਗੇ?
50,000 ਰੁਪਏ ਦਾ ਦੇ ਦਾਂਗੇ ਇਹ ਸੋਫਾ ਤੁਹਾਨੂੰ ਅਸੀਂ।
ਲਓ ਜੀ, ਤੇ ਇਹਦੀ ਵੀ ਗੱਦੀ ਗੁੱਦੀ ਬਹਿਣ ਦੀ ਜ਼ਿੰਮੇਵਾਰੀ ਆ।
ਗੱਦੀ ਵੀਰੇ HR ਦੀ ਗੱਦੀ ਆ, 40 ਡਸਟੀ ਦੀ, 5 ਸਾਲ ਦੀ ਫੁੱਲ ਗਾਰੰਟੀ ਆ ਆਪਣੀ।
ਠੀਕ ਹੈ ਜੀ। ਤੇ ਇਹਨੂੰ
ਇਹ ਦੇਖ ਲਓ ਜੀ, ਇਹ ਵੀ ਦੇ ਦਾਂਗੇ ਹਿਸਾਬ ਨਹੀਂ ਆਪਾਂ।
ਕਿੰਨੇ ਕੁ ਦਾ ਦੇ ਦਗੇ?
ਇਹ ਆਪਾਂ 45,000 ਰੁਪਏ ਦਾ ਦੇ ਦਾਂਗੇ ਜੀ।
45,000 ਰੁਪਏ ਚ ਆਹ ਮਿਲੂਗਾ, ਆਹ ਮਿਲੂਗਾ, ਆਹ ਮਿਲੂਗਾ, ਆਹ ਮਿਲੂਗਾ।
ਹਾਂਜੀ, ਸਾਰਾ ਕੰਪਲੀਟ, ਸੀਸਾ ਵਿੱਚ ਹੀ ਜੀ।
ਦੇਖ ਲਾ ਮੁੜ ਕੇ।
ਨਾ ਨਾ ਜੀ, ਆਪਾਂ ਦੇਵਾਂਗੇ। ਆ ਪੈਰ ਦੇਖੋ ਇਹਦੇ, 120 ਰੁਪਏ ਦਾ ਇੱਕ ਪੈਰ ਲੱਗਿਆ ਹੋਇਆ ਇਹਦੇ ਸੋਫੇ ਦੇ।
ਹਾਂ, 120 ਰੁਪਈਆਂ ਦਾ ਪ੍ਰੀਤ ਪੈਰ ਹੀ ਲੱਗਿਆ ਵਾ, ਪੈਰ ਪੂਰ ਚੰਗੇ ਲੱਗੇ ਵੇ ਆ। ਤੇ ਸੋਫਾ ਇਹ ਮਿਲ ਜੂਗਾ 45,000 ਦਾ ਹੀ ਆ ਨਾ?
45,000 ਦਾ ਜੀ।
ਜਾ ਕਰਤੀ ਛੋਟ। ਆ ਜਾ ਫਿਰ ਬਾਈ, ਆ ਇਹਦਾ ਵੀ ਦੱਸ ਦੇ ਹੁਣ ਰੇਟ ਸਾਨੂੰ। ਇਹਦਾ ਦੱਸ ਦਗੇ?
ਹਾਂ, ਦੱਸ ਦਿਓ ਜੀ।
ਦੱਸੋ ਫਿਰ ਕੀ ਰੇਟ ਆ?
ਇਹ ਸੋਫਾ ਇਹ ਵੀ ਵੀਰੇ 45,000 ਰੁਪਏ ਦਾ ਦੇ ਦਾਂਗੇ ਆਪਾਂ। 12 ਸੀਟਰ ਸੋਫਾ ਜੀ, ਫੁੱਲ ਗਾਰੰਟੀ ਆ 5 ਸਾਲ ਦੀ, HR ਦੀ ਗੱਦੀ ਪਈ ਵੀ ਆ।
ਸੋਚ। ਪ੍ਰੀਤ ਹੱਸ ਨਾ, ਰੇਟ ਬਾਹਲੇ ਜਾਇਜ਼ ਦਿੰਦਾ ਬਾਈ। ਹੈਂ, ਆਹ ਦੇਖ, ਉਹ ਖੁਸ਼ ਹੋਈ ਜਾਂਦਾ ਦੇਖ ਕੇ। ਆਹ ਬਾਈ ਕਿੰਨੇ ਦਾ ਦੇਵਾਂਗੇ ਆਪਾਂ?
ਇਹ 10 ਸੀਟਰ ਸੋਫਾ ਵੀਰੇ 20,000 ਰੁਪਏ ਦਾ ਦੇਵਾਂਗੇ ਆਪਾਂ।
20,000 ਰੁਪਏ ਦਾ ਜਿਹੜਾ ਆਪਾਂ ਪੈਕੇਜ ਦੇ ਨਾਲ ਲਾਇਆ ਹੋਇਆ, ਇਹ ਉਹੀ ਆ ਨਾ?
ਹਾਂ, ਇਹ ਵੱਡਾ ਵੀਰੇ ਉਦੋਂ।
ਇਹ ਉਦੋਂ ਵੱਡਾ ਤੇ 20,000 ਰੁਪਏ ਦਾ।
ਹਾਂ, 10 ਸੀਟਾਂ ਵਾਲਾ ਸੋਫਾ ਇਹ।
ਇਹਦੇ ਨਾਲ ਆਹ ਦੋ ਆਹ ਮਿਲ ਗਏ, ਆਹ ਸੀਟਾਂ ਮਿਲ ਗਈਆਂ, ਆਹ ਮਿਲ ਗਈ ਆ।
ਹਾਂਜੀ, ਹਾਂ ਹਾਂ, ਸੀਸਾ ਟੇਬਲ ਨਾਲ ਆ ਜੀ ਸਾਰਾ ਕੁਛ।
ਤੇ ਅਲਮਾਰੀਆਂ ਬਾਈ?
ਅਲਮਾਰੀ ਵੀਰੇ ਆਹ ਆਪਾਂ ਦੇ ਦਾਂਗੇ 7-5 ਦੀ ਅਲਮਾਰੀ ਆ, 12,000 ਰੁਪਏ ਦੀ।
12,000 ਰੁਪਏ ਦੀ 7-5 ਦੀ ਅਲਮਾਰੀ ਆ, 12,000 ਰੁਪਏ ਦੀ ਮਿਲ ਜੂ।
ਹਾਂਜੀ, 12,000 ਰੁਪਏ ਦੀ ਜੀ।
ਤੇ ਇਹਦੀ ਜੇ ਲੱਕੜ ਲੁੱਕੜ ਫੁੱਲ ਜੇ ਕੋਈ ਪਾਣੀ ਪੂਣੀ ਲੱਗ ਗਿਆ,
ਕੁਛ ਵੀ ਨਹੀਂ ਹੁੰਦਾ ਵੀਰੇ, ਗਰੰਟੀ ਆ ਆਪਣੀ ਫੁੱਲ।
ਪਾਣੀ ਕੋਈ ਪੋਚਾ ਪਾਚਾ ਲਾ ਕੇ ਬੁੜੀਆਂ ਤੋਂ ਖਰਾਬ ਹੋ ਗਈ, ਨਹੀਂ ਹੁੰਦੀ?
ਨਾ ਨਾ, ਫੁੱਲ ਗਰੰਟੀ ਹੈ। ਨਾ ਨਾ, ਕੁਛ ਨਹੀਂ ਹੁੰਦਾ ਜੀ ਇਹਨੂੰ। ਨਹੀਂ ਹੁੰਦੀ।
ਲੈ ਵੀ ਹੋਰ ਆਪਾਂ ਕਿਹੜੇ ਸੋਫੇ ਤੇ ਗੱਲ ਕਰੀਏ, ਮਾੜਾ ਜਿਹਾ ਦੱਸ ਫਿਰ ਉਹ। ਹੈਂ?
ਆਹ ਦਿਖਾ ਦਿਓ ਉਹ ਦਿਖਾ ਦਿਓ।
ਆਹ ਦਿਖਾ ਦਈਏ ਪੁੱਤ, ਆਹ ਦਿਖਾ ਦਈਏ, ਆਹ ਦੱਸ ਬਾਈ।
ਹਾਂਜੀ, ਇਹ 7 ਸੀਟਡ ਸੋਫਾ ਵੀਰੇ, ਨਾਲ ਟੇਬਲ ਆ, ਗਲਾਸ ਵਿੱਚ ਹੀ। ਇਹ ਸੋਫਾ ਆਪਾਂ 50,000 ਰੁਪਏ ਦਾ ਦੇ ਦਾਂਗੇ। ਬਾਜ਼ਾਰ 'ਚ
ਦੋ ਇੱਥੇ ਬੰਦੇ ਬਹਿ ਗਏ, ਦੋ ਇੱਥੇ ਬਹਿ ਗਏ, ਚਾਰ ਤੇ ਤਿੰਨ ਇੱਥੇ ਬਹਿ ਗਏ, ਇੱਥੇ ਵੀ ਚਾਰ ਹੀ ਬਹਿੰਦੇ ਆ ਵੈਸੇ ਤਾਂ, ਹਨਾ?
ਤਿੰਨ ਇਹ ਤੇ ਬਹਿ ਗਏ।
ਚਲੋ ਤਿੰਨ ਬਹਿ ਗਏ।
ਹਾਂਜੀ, ਚਾਰ ਬਹਿ ਸਕਦੇ। ਹਾਂਜੀ,
ਤੇ 7 ਸੀਟਰ ਸੋਫਾ ਕਿੰਨੇ ਦਾ?
50,000 ਰੁਪਏ ਦਾ ਜੀ, 70,000 ਰੁਪਏ ਦਾ ਵੇਚਦੇ ਨੇ ਬਾਜ਼ਾਰ 'ਚ।
ਲਓ ਜੀ 50,000 ਰੁਪਏ ਦਾ, ਚੱਕੋ ਸਿੱਧਾ ਹੀ ਫੈਕਟਰੀ ਤੋਂ, ਚੱਕੋ ਬਈ ਚੱਕੋ, ਲੈ ਜਾਓ ਲੁੱਟ ਕੇ, ਲੈ ਜਾਓ ਲੁੱਟ ਕੇ, ਲੈ ਜਾਓ ਲੁੱਟ ਕੇ। ਪ੍ਰੀਤ ਇਹਦਾ ਵੀ ਪੁੱਛ ਲਈਏ ਰੇਟ। ਪ੍ਰੀਤ ਇਹ ਚ ਬਾਹਲੀ ਦਿਲਚਸਪੀ ਰੱਖਦਾ ਸੀਗਾ, ਦੱਸ ਫਿਰ। ਬੋਲ ਜਗਸੀਰ।
ਇਹ ਲੈ ਜਾਓ ਜੀ ਸੋਫਾ, ਇਹ ਆਪਾਂ ਦੇ ਦਾਂਗੇ 42,000 ਰੁਪਏ ਦਾ।
42,000 ਰੁਪਏ ਦਾ।
ਹਾਂਜੀ,
ਤੇਰੇ ਨਾਲ ਦੁਕਾਨਾਂ ਦਕੂਨ ਵਾਲੇ ਨਾਲ ਲੜ ਪੈਣ।
ਲੜੀ ਜਾਣ ਦੇ ਜੀ, ਆਪਾਂ ਨੂੰ ਕੋਈ ਦਿੱਕਤ ਨਹੀਂ, ਆਪਾਂ ਆਪਦੇ ਮਾਰਜਨ ਨਾਲ ਵੇਚਣਾ।
ਬਸ ਠੀਕ ਆ, ਚੱਲ ਉਹ ਤੇ ਵੀ ਗੱਲ ਕਰਗੇ, ਉਹ ਤਾਂ ਇਹਦੇ ਨਾਲ ਦਾ ਹੀ ਆ, ਉਹ ਤਾਂ ਇੱਕੋ ਹੀ ਚੀਜ਼ ਆ, ਹਨਾ?
ਹਾਂਜੀ ਹਾਂਜੀ, ਹਾਂ, ਉਹਦੀ ਬਣਾ ਦਿਓ ਜੀ,
ਚੱਲ ਆ ਸੇ, ਆ ਜਾ ਆ ਜਾ ਆ ਜਾ। ਇੱਕ ਉਹ ਚਿੱਟੇ ਜੇ ਪਏ ਆ ਉਧਰ।
ਉਹ ਵੀ ਦੇਖ ਲਓ ਜੀ।
ਇਹ ਆਹ ਦੇਖ, ਇਹ ਆਹ, ਇਹ ਦੱਸ, ਆਹ ਦੱਸ ਚਿੱਟੇ ਜੇ।
ਇਹ ਲੈ ਜਾਓ ਜੀ।
ਇਹ ਚਿੱਟੇ ਜੇ ਕਿੰਨੇ ਦੇ ਦੇਵੇਂਗਾ?
ਇਹ ਸੋਫਾ ਵੀਰੇ ਆਪਾਂ 45,000 ਰੁਪਏ ਦਾ ਦੇ ਦਾਂਗੇ। ਉਹ ਤਾਂ 60-70,000 ਰੁਪਏ ਦਾ ਮਾਰਕੀਟ 'ਚ ਵਿਕਦਾ ਇਹ, 45,000 ਰੁਪਏ ਦਾ ਦੇ ਦਾਂਗੇ ਬਣਾ ਕੇ।
ਨਾ 45,000 ਰੁਪਏ ਦਾ ਆਹ ਲੈ ਜਾਓ। ਆਹ ਕਿੰਨੇ ਦਾ ਆਖਿਆ ਸੀ?
45 ਦਾ ਹੀ ਇਹ ਹੈ ਜੀ।
ਆਹ ਐਡਾ 45 ਦਾ ਹੈ।
ਹਾਂਜੀ, 12 ਸੀਟਡ ਸੋਫਾ 55-60 ਹਜ਼ਾਰ ਰੁਪਏ ਦਾ ਵੇਚਦੇ ਨੇ ਬਾਜ਼ਾਰ 'ਚ।
ਮੈਂ ਲੈ ਚਲੋ ਜੀ, ਆ ਜਾ, ਇਹ ਆ ਲੈ ਜਾਓ। ਆਹ ਕਿੰਨੇ ਦਾ ਦੇਈਏ? ਆਹਾ ਬਾਬਰਿਆ
ਇਹ ਵੀਰੇ 42,000 ਰੁਪਏ ਦਾ ਸੋਫਾ ਆਪਾਂ ਦੇ ਦਾਂਗੇ, 12 ਸੀਟਡ ਆ ਇਹ,
ਦੇਖ ਪ੍ਰੀਤ ਓਏ, ਕਿੰਨੀਆਂ ਸੀਟਾਂ, ਕਿੱਡਾ ਵੱਡਾ ਸੋਫਾ, ਸਾਰਾ ਬਰਾਂਡਾ ਭਰ ਜੂ ਆਪਣਾ ਇਹਦੇ ਨਾਲ। ਹੈਂ, 42,000 ਰੁਪਏ ਦਾ ਸੋਫਾ ਚੱਕੋ।
42,000 ਰੁਪਏ ਦਾ।
ਆਹ ਲਾਈਟਾਂ ਵਾਲੇ ਦਾ ਦੱਸ ਯਾਰ, ਆਹ ਇਹਦਾ ਭਾਅ ਕਰ ਤੂੰ ਸਾਡੇ ਨਾਲ। ਆਹਾ
ਇਹ ਵੀਰੇ 46-50 ਹਜ਼ਾਰ ਰੁਪਏ ਦਾ ਸੋਫਾ ਵਿਕਦਾ ਬਾਜ਼ਾਰ 'ਚ, ਆਪਾਂ ਦੇਵਾਂਗੇ 40,000 ਰੁਪਏ ਦਾ।
ਚੱਕ 46 ਕਹਿੰਦੇ ਕਹਿੰਦੇ ਤੋਂ 40 ਕੋਈ ਨਿਕਲ ਗਿਆ। ਹੁਣ ਨਹੀਂ ਵੀਡੀਓ ਬਦਲਣੀ, ਹੁਣ 40 ਦਾ ਦੇਣਾ ਪਊਗਾ, 40 ਦਾ ਦੇਣਾ ਪਊਗਾ।
40 ਦਾ ਦੇਵਾਂਗੇ ਵੀਰੇ।
ਡਿਲੀਵਰੀ ਇਹਦੇ ਵਿੱਚ ਕੋਈ ਨਹੀਂ ਦੇਣੀ ਆਪਾਂ।
ਇਹ 'ਚ ਡਿਲੀਵਰੀ ਨਹੀਂ ਜੀ, ਆਪਾਂ ਰੇਟ ਹੀ ਬਹੁਤ ਖਿੱਚ ਕੇ ਲਾਏ ਨੇ, 50-55 ਦਾ ਵਿਕਦਾ ਜੀ।
ਇਹ 40 ਦਾ ਹੈ, ਫੇਰ ਪੁੱਛ ਲੈਣਾ ਤੈਨੂੰ।
ਹਾਂ, 40,000 ਰੁਪਏ ਦਾ ਜੀ।
40,000 ਰੁਪਏ ਦਾ ਸੋਫਾ ਚੱਕ ਪ੍ਰੀਤ ਸਾਰਾ। ਇਹਦੇ ਵਿੱਚ ਆਹ ਲਾਈਟਾਂ ਲੂਟਾਂ ਆਹ ਸਾਰਾ ਕੁਝ ਚੈੱਕ ਕਰ ਲਓ ਬਾਈ, ਵੀਡੀਓ ਦੇ ਵਿੱਚ ਇਹੀ ਲੈਣਾ ਆਪਾਂ। ਆਹ ਗਲਾਸ ਗਲੂਸ ਲੱਗਿਆ ਹੋਇਆ,
ਹਾਂ ਹਾਂ ਵੀਰੇ, ਗਲਾਸ ਲੱਗਿਆ ਮਿਲੂਗਾ ਤੁਹਾਨੂੰ।
ਠੀਕ ਆ। ਤੇ ਡਾਈਨਿੰਗ ਟੇਬਲ
ਡਾਈਨਿੰਗ ਟੇਬਲ ਆ ਲੈ ਜਾਓ ਜੀ, 6 ਕੁਰਸੀਆਂ ਵਾਲਾ, ਟਾਹਲੀ ਦੇ ਪਾਵੇ ਨੇ, ਆਪ ਤਿਆਰ ਕਰਦੇ ਆ ਜੀ, 35,000 ਰੁਪਏ ਦਾ ਨਾਲ ਸੀਸਾ ਲਾ ਕੇ।
ਇਹਦੇ ਉੱਤੇ ਸੀਸਾ ਲਾ ਕੇ, ਤੇ ਜੇ ਪੱਥਰ ਲਵਾਉਣਾ ਹੋਵੇ ਇਹਦੇ ਉੱਤੇ,
ਹਾਂਜੀ, 35,000 ਰੁਪਏ ਦਾ। ਪੱਥਰ ਦਾ ਵੀਰੇ 5,000 ਰੁਪਏ ਐਕਸਟਰਾ ਵੱਧ ਜਾਂਦਾ, 40,000 ਰੁਪਏ ਦਾ ਦੇ ਦਾਂਗੇ।
ਠੀਕ ਆ। ਜੇ ਕਿਸੇ ਨੇ ਪੱਥਰ ਲਵਾਉਣਾ ਤਾਂ 40,000 ਦਾ, ਜੇ ਕਿਸੇ ਨੇ ਪੱਥਰ ਤੋਂ ਬਿਨਾਂ ਇਕੱਲਾ ਸੀਸਾ ਲਵਾਉਣਾ ਤਾਂ ਫਿਰ 35,000 ਰੁਪਏ ਦਾ।
ਹਾਂ, ਫਿਰ 35,000 ਰੁਪਏ ਦਾ ਜੀ। ਹਾਂਜੀ ਹਾਂਜੀ, ਆਪ ਤਿਆਰ ਕਰਦੇ ਆ ਜੀ ਟਾਹਲੀ ਦੇ।
6 ਕੁਰਸੀਆਂ ਮਿਲਣਗੀਆਂ, ਟਾਹਲੀ ਦੇ ਪਾਵੇ ਆ। ਹਾਂ, ਇੱਥੇ ਆਸੇ ਤਿਆਰ ਹੋਈ ਜਾਂਦੇ, ਮੈਂ ਮੁੱਢ 'ਚ ਦਿਖਾਏ ਆ।
ਹਾਂਜੀ ਹਾਂ, ਆਪ ਹੀ ਪਾਵਾ ਖਰਾਦ ਕੇ ਬੰਦੇ ਰੱਖੇ ਵੇ ਨੇ, ਆਪ ਹੀ ਲਾਉਂਦੇ ਨੇ।
ਜਗਸੀਰ, ਆਹ ਜਿਹੜਾ ਵੱਡਾ ਆ ਰਹਿ ਗਿਆ ਵਿਚਾਲੇ, ਹਨਾ, ਇਹਦਾ ਕੀ ਰੇਟ ਆ?
ਹਾਂਜੀ, ਇਹ ਵੀਰੇ ਮਾਰਕੀਟ 'ਚ ਵਿਕਦਾ ਸੋਫਾ 80-85 ਹਜ਼ਾਰ ਰੁਪਏ ਦਾ।
ਆਹਾ।
ਹਾਂਜੀ। ਆਪਾਂ ਤੁਹਾਨੂੰ 60,000 ਰੁਪਏ ਦਾ ਦੇਵਾਂਗੇ।
60,000 ਦੇ ਵਿੱਚ ਤਿੰਨ ਆਹਾ, ਦੋ ਆਹਾ, ਦੋ ਆਹਾ, ਦੋ ਆਹਾ।
ਹਾਂਜੀ, 60,000 ਰੁਪਏ ਦਾ ਦੇਵਾਂਗੇ।
ਹੈਂ?
ਨਾਲ ਟੇਬਲ, ਗੋਲਡਨ ਪੈਰ ਲੱਗਿਆ ਹੋਇਆ ਇਹਦੇ। 50 ਰੁਪਏ ਦਾ ਇਕੱਲਾ ਪੈਰ ਹੀ ਹੈ ਜੀ।
ਅੱਛਾ,
ਹਾਂ, ਆਪਾਂ 60,000 ਰੁਪਏ ਦਾ ਸੇਲ ਕਰ ਦਾਂਗੇ ਇਹ।
60,000 ਰੁਪਏ ਦਾ ਸੇਲ ਕਰ। ਯਾਰ ਕੋਈ ਸਸਤਾ ਜਿਹਾ ਦੇ ਜਿਹੜਾ ਜਮਾ ਸਾਡੇ ਵਰਗੇ ਟੱਬਰ ਵਾਲਾ ਵੀ ਕੋਈ ਹੋਵੇ। ਹੈਂ?
ਸੋ
ਕੋਈ ਹਿਸਾਬ ਜੇ ਦੇ ਪੈਸੇ ਖਰਚਣ ਵਾਲਾ ਕੋਈ ਵਧੀਆ ਚੀਜ਼ ਆ। ਕਿੰਨੇ ਕੁ ਦਾ ਆਹਾ?
ਇਹ ਵੀਰੇ 7 ਸੀਟਡ ਸੋਫਾ 16,000 ਰੁਪਏ ਦਾ, ਮਾਰਕੀਟ 'ਚ 22-23 ਹਜ਼ਾਰ ਰੁਪਏ ਦਾ ਆਮ ਹੀ ਵਿਕੀ ਜਾਂਦਾ ਇਹ, ਆਪਾਂ 16,000 ਰੁਪਏ ਦਾ ਦੇ ਦਾਂਗੇ।
16,000 ਰੁਪਏ ਚ ਲੈ ਜਾਓ ਆਹ ਸੋਫਾ, ਆਹ ਸੋਫਾ, ਆਹ ਟੇਬਲ, ਉਹ ਦੋ ਪਫੀਆਂ, ਇਹ 16,000 ਰੁਪਏ ਚ ਲੈ ਜਾਓ ਚੱਕ ਕੇ।
ਹਾਂਜੀ, ਟੇਬਲ, ਦੋ ਪਫੀਆਂ ਜੀ। ਹਾਂਜੀ, 16,000 ਰੁਪਏ 'ਚ। ਆਹ ਵੀ 16,000 'ਚ ਹੀ ਲੈ ਜਾਓ ਜੀ।
ਆਹ 16,000 ਰੁਪਏ ਚ ਲੈ ਜਾਓ ਚੱਕ ਕੇ। ਇਹ ਤੇ ਤਾਂ ਅਸੀਂ ਬਹਿ ਕੇ ਰੋਟੀ ਰਾਟੀ ਖਾ ਕੇ ਹਟੇ ਆ।
ਹਾਂ, 16,000 ਰੁਪਏ ਦਾ ਦੇ ਦਾਂਗੇ ਜੀ।
ਤੇ ਇਹਦੀ ਵੀ ਬਹਿਣ ਬੂਹਣ ਦੀ ਗਾਰੰਟੀ ਉਹਨੂੰ ਹੀ ਆ।
5 ਸਾਲ ਦੀ ਫੁੱਲ ਗਾਰੰਟੀ ਹੈ ਵੀਰੇ ਆਪਣੀ।
ਤੇ ਆਹ ਟੀਵੀ ਵਾਲਾ ਕਿੰਨੇ ਦਾ ਦੇ ਦੋਗੇ?
ਇਹ
ਆਹ ਜਿਹਨਾਂ ਤੇ ਟੀਵੀ ਲੱਗਦੇ ਆ,
LCD panel ਵੀਰੇ ਇਹ 12,000 ਰੁਪਏ ਦਾ ਦੇ ਦਾਂਗੇ ਆਪਾਂ।
LCD panel 12,000 ਦਾ। ਤੇ 12 ਵਾਲਾ ਤੋਂ 12 ਤੋਂ ਛੋਟੇ ਵਾਲੇ ਵੀ ਹੈਗੇ ਆ।
ਛੋਟੇ ਆ ਪਿਆ ਜੀ।
ਅੱਛਾ,
ਹਾਂਜੀ, ਇਹ 9,000 ਰੁਪਏ ਦਾ ਜੀ।
ਆਹ 9,000 ਰੁਪਏ ਦਾ ਜੇ ਕੋਈ ਨਿਆਣਾ ਲੈਣਾ ਛੋਟਾ ਨਿੱਕਾ।
ਹਾਂਜੀ ਹਾਂਜੀ,
ਹੈਂ? ਤੇ ਜੇ ਨਿੱਕੀ ਅਲਮਾਰੀ ਲੈਣੀ ਹੋਵੇ ਕਿਸੇ ਨੇ,
ਇਹ 9,000 ਰੁਪਏ ਦੀ ਜੀ ਆਪਣੀ ਅਲਮਾਰੀ।
ਉਹ 12 ਦੀ ਸੀ, ਇਹ 9 ਦੀ ਹੈ, ਇਹ 9 ਦੀ ਹੈ।
ਹਾਂਜੀ, ਹਾਂ, 9,000 ਰੁਪਏ ਦੀ ਦੇ ਦਾਂਗੇ।
ਜ਼ਿੰਮੇਵਾਰੀ ਇਹਦੀ ਵੀ ਉਹਨੂੰ ਹੀ ਆ।
ਹਾਂ, ਉਨੀ ਵੀ ਆ ਜੀ। 11-12 ਹਜ਼ਾਰ ਦੀ ਇਹ ਵਿਕੀ ਜਾਂਦੀ ਆ, ਆਪਾਂ 9,000 ਦੀ ਕਰਤੀ।
ਚੱਕੋ ਵੀ ਸੱਜਣੋ, ਮੈਂ ਤਾਂ ਨਾ ਕੋਈ ਰਹਿ ਗਿਆ ਹੋ ਇੱਕ ਪਿੱਛੇ ਪਿਆ ਯਾਰ ਪ੍ਰੀਤ, ਉਹ ਵੀ ਨਹੀਂ ਛੱਡ ਕੇ ਜਾਂਦੇ।
ਹੋਰ ਇਹਨੂੰ
ਆ ਜਾ, ਇਹਦਾ ਵੀ ਦੱਸ ਦੇ ਫਿਰ ਜਗਸੀਰ ਹੁਣ ਰੇਟ। ਹੈਂ, ਇਹਦਾ ਰੇਟ ਕੀ ਲਾਈਏ ਆਪਾਂ?
ਇਹ ਸੋਫਾ ਵੀਰੇ 10 ਸੀਟਡ ਸੋਫਾ ਆਪਾਂ 30,000 ਰੁਪਏ ਦਾ ਦੇ ਦਾਂਗੇ। 35-37 ਹਜ਼ਾਰ ਰੁਪਏ ਦਾ ਵਿਕਦਾ ਬਾਜ਼ਾਰ 'ਚ ਇਹ।
ਲਓ ਵੀ ਇਹ 30,000 ਦਾ ਲੈ ਜਾਓ, ਚੱਕੋ ਜੀ, ਚੱਕੋ ਵੀ।
ਗੋਲਡਨ ਪੈਰ ਲੱਗੇ ਹੋਏ ਆ ਜੀ, ਟੇਬਲ ਸੀਸਾ ਨਾਲ ਸਾਰਾ ਕੁਝ ਕੰਪਲੀਟ ਦੇ।
ਤੇ ਰੰਗ ਬਦਲ ਸਕਦੇ ਆ ਇਹਦਾ,
ਹਾਂਜੀ, 50 ਕਲਰ ਨੇ ਆਪਣੇ ਕੋਲੇ, ਜਿਹੜਾ ਮਰਜ਼ੀ ਲਵਾ ਲਓ।
ਰੰਗ ਬਦਲ ਸਕਦੇ ਆ, ਬੰਦਾ ਭਲਾ ਮਾਨਸ ਆ।
ਹਾਂਜੀ, ਆਪਦੇ ਹੀ ਆਰਾ ਗਾ, ਲੱਕੜ ਆਪੀ ਚੀਰ ਕੇ ਲਾਉਂਦੇ ਆ, ਫੁੱਲ ਗਾਰੰਟੀ ਆ ਆਪਣੀ।
ਆ ਯਾਰ ਮੈਨੂੰ ਬਾਹਲਾ ਖੁੱਭ ਗਿਆ ਪ੍ਰੀਤ ਮੇਰੇ ਮਨ ਦੇ ਵਿੱਚ ਗੱਲ ਆ ਚੈਨਾ ਵਾਲਾ। ਹੈਂ, ਇਹਦੇ ਤੇ ਬਹਿ ਕੇ ਹੈਂ ਉਹ ਵੀ ਉਹ ਤਾਂ ਯਾਰ ਜਮਾ, ਉਹ ਤਾਂ ਸਾਰਾ ਘਰ ਹੀ ਭਰ ਦੂ।
12 ਸੀਟਡ ਸੋਫਾ ਵੀਰੇ ਉਹ, 12 ਸੀਟਡ ਸੋਫਾ 55,000 ਰੁਪਏ ਦਾ ਮਾਰਕੀਟ ਰੇਟ ਹੈ ਇਹਦਾ।
ਤੇ ਇਹ 45 ਦਾ ਕਿਹਾ ਸੀ ਆਪਾਂ।
ਹਾਂ ਵੀਰੇ, 45,000 ਦਾ ਦੇ ਦਾਂਗੇ ਆਪਾਂ।
ਲੈ ਵੀ ਸੱਜਣੋਂ, ਵੀ ਜੇ ਕਿਸੇ ਬੰਦੇ ਨੇ ਆਉਣਾ ਹੋਵੇ ਤੇ ਜਗਸੀਰ ਮਾੜਾ ਜਿਹਾ ਐਡਰੈਸ ਦੱਸ ਦੇ ਜੇ ਤੂੰ ਆਪਦੇ ਹਿਸਾਬ ਕਿਤਾਬ ਨਾਲ। ਵੈਸੇ ਤਾਂ ਮੈਂ ਦੱਸਤਾ ਵੀ ਸੇਖਵਾਂ ਵਾਲੀ ਬਸਤੀ ਆ, ਚੀਮਾ ਰੋਡ ਆ, ਬਰਨਾਲੇ ਦੇ ਕੋਠੇ ਆ।
ਹਾਂ ਹਾਂ, ਪੱਤੀ ਸੇਖਵਾਂ ਰੋਡ ਵੀਰੇ, ਚੀਮਿਆਂ ਨੂੰ ਸੜਕ ਜਾਂਦੀ ਆ, ਬਰਨਾਲਾ ਆਪਣਾ ਐਡਰੈਸ ਆ।
ਇਧਰਲੇ ਪਾਸੇ ਬਣਦਾ ਬਾਈ ਹੈ ਸਮਾਨ, ਆਹ ਲੱਕੜ ਪਈ ਆ।
ਹਾਂ ਹਾਂ ਵੀਰੇ, ਆਹ ਡੇਕ ਪਈ ਆ, ਇਹੀ ਚੀਰ ਕੇ ਲਾਉਂਦੇ ਆ। ਆਪਦਾ ਹੀ ਆਪਣਾ ਕਟਾਈ ਦਾ ਕੰਮ ਆ, ਬੰਦੇ ਲੱਗੇ ਹੋਏ ਨੇ ਠੇਕੇ ਤੇ 10-15 ਬੰਦੇ।
ਹਾਂ, ਆਹ ਇਧਰਲੇ ਪਾਸੇ ਮਿਸਤਰੀ ਲੱਗੇ ਪਏ ਆ।
ਹਾਂ, ਇੱਧਰ ਸੋਫਿਆਂ ਵਾਲੇ ਬੰਦੇ ਲੱਗੇ ਹੋਏ ਨੇ।
ਬਈ ਜਿਹੜਾ ਡੇਕ ਕਹਤਾ ਡੇਕ ਨਿਕਲੂ, ਜਿਹਦੀ ਸਾਗਵਾਨ ਕਹਤਾ ਸਾਗਵਾਨ ਨਿਕਲੂ, ਜਿਹਦੀ ਟਾਹਲੀ ਕਹਤਾ ਟਾਹਲੀ ਨਿਕਲੂ।
ਹਾਂ। ਹਾਂ, ਚਾਹੇ ਆਪਾਂ ਤੋਂ ਟਾਹਲੀ ਸਾਗਵਾਨ ਦੇ ਵੀ ਸੋਫੇ ਬਣਵਾ ਸਕਦੇ ਆ ਬੰਦੇ।
ਹਾਂ, ਜਿਹੜੀ ਚੀਜ਼ ਯਾਰ ਕੋਲੇ ਖੜ ਕੇ ਬਣਦਾ ਦੇਖਣਾ, ਬਣਦਾ ਦੇਖ ਰਿਹਾ ਅਗਲਾ।
ਹਾਂਜੀ, ਚਾਹੇ ਕੋਲੇ ਖੜ ਕੇ ਫਰੇਮ ਤਿਆਰ ਕਰਾ ਲਓ ਟਾਹਲੀ ਸਾਗਵਾਨ ਦਾ, ਆਪਾਂ ਉਹ ਵੀ ਬਣਾ ਦਾਂਗੇ।
ਹੈਂ, ਆ ਜਿਹੜੀ ਚੀਜ਼ ਬੰਦਾ ਲਵਾਉਣੀ ਚਾਹੁੰਦਾ ਲੱਗ ਸਕਦਾ।
ਹਾਂ
ਲੈ ਵੀ ਸੱਜਣੋ, ਸਕਰੀਨ ਤੇ ਤੁਹਾਨੂੰ ਨੰਬਰ ਦਿਖਦਾ ਬਾਈ ਜਗਸੀਰ ਦਾ। ਬਾਈ ਹੁਣੀ ਆਪ ਹੀ ਇੱਥੇ ਫੈਕਟਰੀ ਦੇ ਮਾਲਕ ਆ, ਆਪ ਹੀ ਚਲਾਉਂਦੇ ਆ। ਪਹਿਲਾਂ ਆਰਾ ਸੀ ਤੁਹਾਡਾ, ਹਨਾ?
ਹਾਂਜੀ
ਆਰੇ ਤੋਂ ਗਾਂਹ ਦੀ ਗਾਂਹ ਹੌਲੀ ਹੌਲੀ ਵਧਾ ਲਿਆ ਕੰਮ, ਕਿ ਨਹੀਂ ਬਾਈ?
ਹਾਂਜੀ
ਆਹ ਆਰਾ, ਆਰੇ ਤੋਂ ਆਰੇ ਵਾਲਾ ਕੰਮ ਲੈ ਸਕਦੇ ਆ ਲੋਕ ਹਜੇ ਵੀ?
ਹਾਂਜੀ ਹਾਂਜੀ ਹਾਂਜੀ, ਕੋਈ ਜਿਹੜੀ ਚੀਜ਼ ਮਰਜ਼ੀ।
ਆਹ ਜਿਹੜਾ ਚੀਰੀ ਜਾਂਦੇ ਆ, ਇਹ ਲੋਕਾਂ ਦਾ ਲੱਕੜਾਂ ਚੀਰੀ ਜਾਂਦੇ ਆ।
ਹਾਂਜੀ, ਇਹ ਆਪਣਾ ਮਾਲ ਚੀਰ ਚੀਰ ਉਧਰ ਲੱਗੀ ਜਾਂਦਾ, ਡਾਈਨਿੰਗ ਟੇਬਲ, ਸੋਫੇ।
ਅੱਛਾ, ਤੇ ਜੇ ਕੋਈ ਵੀ ਸੱਜਣ ਆਰੇ ਵਾਲਾ ਕੰਮ ਵੀ ਕਰਾਉਣਾ ਚਾਹੁੰਦਾ, ਆਰੇ ਵਾਲਾ ਵੀ ਕਰਾ ਲਓ, ਤੇ ਜੇ ਸੋਫੇ ਕਿਸੇ ਵੀ ਚੀਜ਼, ਕੋਈ ਵੀ ਚੀਜ਼ ਬਣਾਉਣੀ ਆ, ਮੋਡੀਫਾਈ ਕਰਾਉਣੀ ਆ, ਤੁਸੀਂ ਬਾਈ ਹੁਣਾਂ ਤੋਂ ਕਰਾ ਸਕਦੇ ਆ।
ਹਾਂਜੀ,
ਬਾਈ ਦਾ ਨੰਬਰ ਆ ਜਿਹੜਾ ਉਹ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਿਹਾ।
ਟਾਹਲੀ ਸਾਗਬਾਨ ਦਾ ਵੀ ਸੋਫਾ ਬਣਾ ਕੇ ਦੇ ਸਕਦੇ ਹਾਂ ਆਪਾਂ, ਜਿਹੜੀ ਚੀਜ਼ ਮਰਜ਼ੀ ਬਣਵਾ ਲਓ ਜੀ।
ਹਾਂ, ਜਿਹੜਾ ਵੀ ਕਹੋ, ਜੇ ਕਿਸੇ ਵੀ ਬੰਦੇ ਨੇ ਯਾਰ ਕੋਈ ਬਿਲਡਿੰਗ, ਵੱਡੀਆਂ ਬਿਲਡਿੰਗਾਂ ਪਾਉਂਦਾ, ਜਾਂ ਸਕੂਲ ਦਾ ਫਰਨੀਚਰ ਬਣਾਉਣਾ, ਜਾਂ ਕਿਸੇ ਹੌਸਪੀਟਲ ਦਾ ਬਣਵਾਉਣਾ, ਜਾਂ ਕਿਸੇ ਕਾਲਜ ਦਾ ਫਰਨੀਚਰ ਬਣਾਉਣਾ, ਜਾਂ ਕੋਈ ਹੋਸਟਲ ਦਾ ਫਰਨੀਚਰ ਬਣਾਉਣਾ, ਪੀਜੀ ਦਾ ਫਰਨੀਚਰ ਬਣਾਉਣਾ, ਬਾਈ ਹੁਣਾਂ ਨੂੰ ਤੁਸੀਂ ਦੱਸ ਸਕਦੇ ਆ, ਇਹ ਬੰਦੇ ਤੁਹਾਨੂੰ ਬਣਾ ਕੇ ਦੇ ਦੇਣਗੇ।